ਮੇਰੇ ਹਿਸਾਬ ਨਾਲ ਤਾਂ ਐਦਾਂ ਹੀ ਲੱਗਦਾ ਉਹਦੀਆਂ ਮਜਬੂਰੀਆਂ ਹੀ ਹੋਣਗੀਆਂ ਕਿ ਹਰੇਕ ਕੁੜੀ ਦੀ ਕੋਈ ਨਾ ਕੋਈ ਮਜਬੂਰੀ ਹੁੰਦੀ ਆ।
ਹੁੰਦੀ ਹੈ।
ਬਾਕੀ ਮੇਨ ਵੀਰੇ ਘਰਦਿਆਂ ਤੇ ਡਿਪੈਂਡ ਕਰਦਾ।
ਸਹੀ ਹੈ ਜੀ। ਨਹੀਂ।
ਹਾਂਜੀ, ਜੇ ਘਰ ਦੇ ਮੰਨ ਜਾਂਦੇ ਤਾਂ ਹੋ ਵੀ ਜਾਂਦਾ, ਹੈ ਕਿ ਨਹੀਂ? ਜੇ ਘਰ ਦੀ ਨਾ ਮੰਨੇ ਉਹ ਕੀ ਕਰ।
ਜਾਂ ਨਹੀਂ ਹੋਈ?
ਵੀਰੇ ਐਵੇਂ ਮੈਰਿਜ ਤਾਂ ਹਜੇ ਤੱਕ ਹੋਈ ਨੀ ਗੀ।
ਠੀਕ ਹੈ ਜੀ।
ਬਾਕੀ ਹਾਂਜੀ।
ਮਤਲਬ ਤੁਹਾਡਾ ਕਹਿਣ ਦਾ ਭਾਵ ਵੀ ਜਦ ਦਾ ਤੁਹਾਡਾ ਬ੍ਰੇਕਅਪ ਹੋਇਆ ਤੇ ਉਦੋਂ ਤੁਸੀਂ ਮਤਲਬ ਖਤਮ ਹੋਣ ਦੀ ਤਾਇਨਾਤ ਚ ਚੱਲ ਪਏ।
ਬ੍ਰੇਕਅਪ ਤਾਂ ਵੀਰੇ ਦੇਖੋ, ਮੈਂ ਤਾਂ ਨਹੀਂ ਮੰਨਦਾ ਮੇਰਾ ਬ੍ਰੇਕਅਪ ਹੋਇਆਗਾ।
ਠੀਕ ਹੈ ਜੀ।
ਠੀਕ ਆ, ਮੈਂ ਤਾਂ ਅੱਜ ਵੀ ਉਹਦਾ ਓਨਾ ਹੀ ਕਰਦਾ, ਉਹ ਵੀ ਓਨਾ ਹੀ ਕਰਦੀ ਹੋਊਗੀ।
ਤੇ ਮਤਲਬ ਹੁਣ ਤੁਸੀਂ ਮੈਰਿਜ ਕਰਵਾ ਲਈ ਜਾਂ ਨਹੀਂ ਹੋਈ?
ਵੀਰੇ ਐਵੇਂ ਮੈਰਿਜ ਤਾਂ ਹਜੇ ਤੱਕ ਹੋਈ ਨੀ ਗੀ।
ਠੀਕ ਹੈ ਜੀ।
ਬਾਕੀ ਹਾਂਜੀ।
ਮਤਲਬ ਸਹੀ ਹੈ ਜੀ।
ਜੇ ਵਿਸ਼ਵਾਸ ਕਰਾਂਗੇ ਫਿਰ ਆਪਣਾ ਪਿਆਰ ਉਮਰ ਭਰ ਵੀ ਆਪਣਾ ਸਾਥ ਦਊਗਾ ਹੀ ਦਊਗਾ। ਠੀਕ ਹੈ ਜੀ। ਜੇ ਮੰਨ ਲਓ ਆਪਾਂ ਰੋਕ ਟੋਕ ਹੱਦ ਤੋਂ ਜ਼ਿਆਦਾ ਹੀ ਕਰਨ ਲੱਗ ਗਏ ਆਪਾਂ ਕੁੜੀ ਤੇ, ਜੇ ਕੁੜੀ ਆਪਣੇ ਤੇ ਕਰਨ ਲੱਗ ਗਈ ਵੀ ਤੂੰ ਕਿਤੇ ਨਹੀਂ ਜਾਣਾ, ਮੇਰੀ ਮੰਨ, ਆਪਦੇ ਦੋਸਤਾਂ ਨਾਲ ਨਹੀਂ ਰਹਿਣਾ, ਨਾ ਖਾਣਾ ਨਾ ਪੀਣਾ, ਤੇ ਤੂੰ ਮੇਰੀ ਗੱਲ ਮੰਨੀ ਚੱਲ, ਨਾ ਘਰਦਿਆਂ ਦੀ ਮੰਨ, ਠੀਕ ਆ, ਇਹ ਕੁੜੀ ਦੀ ਗਲਤ ਗੱਲ।
ਚੰਗੀ ਗੱਲ।
ਹਾਂਜੀ। ਤੇ ਬਾਕੀ ਐਵੇਂ ਕਹੀ ਜਾਈਏ ਆਪਾਂ ਵੀ ਕੁੜੀ ਨੂੰ ਗਲਤੀ ਕਹੀ ਜਾਈਏ, ਗਲਤ ਨਹੀਂ ਹੈ ਉਹ।
ਮਤਲਬ ਸਾਡੇ ਚੈਨਲ ਰਾਹੀਂ ਤੁਹਾਡੇ ਪੌਡਕਾਸਟ ਦਿੰਦੇ ਰਾਹੀਂ ਵੀ ਜੇ ਉਹ ਅਕਸਰ ਦੇਖ ਰਹੇ ਹੋਏ ਤਾਂ ਤੂੰ ਕੀ ਕਹਿਣਾ ਚਾਹੇਂਗਾ ਬਾਈ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਜਿੱਥੇ ਵੀ ਰਵੇ ਉਹ ਖੁਸ਼ ਰਵੇ, ਰੱਬ ਉਹਨੂੰ ਖੁਸ਼ ਰੱਖੇ ਬਸ।
ਠੀਕ ਹੈ।
ਹਾਂਜੀ।
ਮਤਲਬ ਤਰੱਕੀਆਂ ਬਖਸ਼ੇ ਮਾਲਕ।
ਤਰੱਕੀਆਂ ਬਖਸ਼ੇ ਮਾਲਕ। ਹਾਂਜੀ ਹਾਂਜੀ।
ਠੀਕ। ਲੋ ਵੀ ਦੋਸਤੋ, ਅੱਜ ਅਸੀਂ ਆਪਦੇ ਚੈਨਲ ਤੇ ਤੁਹਾਡਾ welcome ਦੋਸਤੋ ਕਰਦੇ ਹਾਂ ਅੱਜ ਪੋਡਕਾਸਟ ਕਰਨ ਦਾ, ਤੇ ਬਾਈ ਦਾ ਅਸੀਂ ਬਹੁਤ thank you ਕਰਦੇ ਹਾਂ ਜਿਹਨੇ ਇਹ ਚੀਜ਼ ਲਈ ਸਾਨੂੰ ਮਨਜ਼ੂਰੀ ਦਿੱਤੀ ਪੋਡਕਾਸਟ ਕਰਨ ਲਈ, ਤਾਂ ਕਿ ਇਹ ਚੀਜ਼ਾਂ ਕਿਸੇ ਹੋਰ ਨਾਲ ਨਾ ਹੋਣ ਤੇ ਉਹਦੇ ਬਾਰੇ ਦੇਖ ਕੇ ਥੋੜੇ ਜਿਹੇ ਜਿਹੜੇ ਅੱਜ ਕੱਲ ਦੇ ਮੁੰਡੇ ਨੇ ਉਹ ਅਵੇਅਰ ਹੋ ਸਕਣ। ਬਾਈ ਜੀ ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋ ਠੀਕ ਹੋ?
ਹਾਂਜੀ ਹਾਂਜੀ ਬਾਈ ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ।
ਬਾਈ ਮੇਰਾ ਇੱਕ ਛੋਟਾ ਜਿਹਾ ਸਵਾਲ ਸੀ ਤੁਹਾਨੂੰ ਵੀ ਅੱਜ ਦੇ ਟਾਈਮ ਦੀ ਗੱਲ ਕਰੀਏ, ਯਾਨੀ 2025 ਦੇ ਵਿੱਚ ਗੱਲ ਕਰਦੇ ਹਾਂ ਵੀ ਜਦ ਦੀ ਤੁਸੀਂ ਆਪਣੇ ਕਾਲਜ ਟਾਈਮ ਤੋਂ, ਸਕੂਲ ਟਾਈਮ ਤੋਂ ਹਟ ਕੇ ਕਿੰਨੇ ਕੁ ਲੋਕ ਤੁਹਾਡੀ ਲਾਈਫ ਦੇ ਵਿੱਚ ਆਏ ਤੇ ਕਿੰਨੇ ਕੁ ਗਏ? ਮਤਲਬ ਮੈਂ ਮੁੱਦੇ ਦੀ ਗੱਲ ਕਰੂੰਗਾ ਤੇ ਮੁੱਦੇ ਦੀ ਗੱਲ ਸਮਝਾਓ ਵੀ ਕਿੰਨੀਆਂ ਕੁੜੀਆਂ ਤੁਹਾਡੀ ਜ਼ਿੰਦਗੀ ਦੇ ਵਿੱਚ ਆਈਆਂ ਤੇ ਕਿੰਨੀਆਂ ਗਈਆਂ?
ਮੇਰੀ ਜ਼ਿੰਦਗੀ ਦੇ ਵਿੱਚ ਇੱਕ ਹੀ ਕੁੜੀ ਆਈ ਸੀ।
ਅੱਛਾ ਬਾਈ।
ਹਾਂਜੀ, ਤੇ ਉਹਨੇ ਮਤਲਬ ਮੈਨੂੰ ਸੁਧਾਰਿਆ ਵੀ ਬਹੁਤ ਆ।
ਠੀਕ ਹੈ।
ਠੀਕ ਆ, ਸਾਥ ਵੀ ਬਹੁਤ ਦਿੱਤਾ ਉਹਨੇ ਮੈਨੂੰ।
ਠੀਕ। ਮਤਲਬ ਤੁਸੀਂ ਕਹਿਣ ਦਾ ਭਾਵ ਤੁਹਾਡਾ ਇਹ ਵੀ ਕੁੜੀਆਂ ਜੇ ਸਾਥ ਦਿੰਦੀਆਂ ਤਾਂ ਉਹ ਸਾਨੂੰ ਸੁਧਾਰਦੀਆਂ ਵੀ ਨੇ ਜੇ ਸਾਡੇ 'ਚ ਕਮੀਆਂ ਨੇ।
ਕਮੀਆਂ ਹਾਂਜੀ, ਆਪਾਂ ਸੁਣਿਆ ਹੀ ਹੋਊਗਾ, ਕਈ ਕਈ ਵੱਡੇ ਲੇਖਕਾਂ ਨੇ ਵੀ ਕਿਹਾ ਗਾ।
ਹਾਂਜੀ।
ਤੇ ਕੁੜੀ ਦੇ ਮਤਲਬ ਜਦੋਂ ਬੰਦਾ ਕਾਮਯਾਬ ਹੁੰਦਾ ਉਹਦੇ ਪਿੱਛੇ ਕੁੜੀ ਦਾ ਹੱਥ ਹੁੰਦਾ, ਹਨਾ ਜੀ।
ਬਿਲਕੁਲ ਬਿਲਕੁਲ।
ਤੇ ਮੰਨ ਕੇ ਚੱਲੋ ਜਦੋਂ ਬੰਦਾ ਆਪਣੀ ਲਾਈਫ ਤੋਂ ਅੱਕ ਜਾਂਦਾ, ਡਿਸਟਰਬ ਹੋ ਜਾਂਦਾ, ਉਦੋਂ ਵੀ ਕੁੜੀ ਦਾ ਹੱਥ ਹੀ ਹੁੰਦਾ।
ਡਿਸਟਰਬ ਹੋ ਜਾਂਦਾ, ਮਤਲਬ ਦੋਨੇ ਗੱਲਾਂ ਦੇ ਵਿੱਚ ਨਾ ਕਹਿੰਦੇ ਕਹਿੰਦੇ ਇੱਕ ਕੁੜੀ ਦਾ ਹੱਥ ਹੈ।
ਕੁੜੀ ਦਾ ਹੱਥ। ਆਪਾਂ ਇਹ ਨਹੀਂ ਕਹਿੰਦੇ ਵੀ ਕੁੜੀਆਂ ਮਾੜੀਆਂ ਨੇ, ਕੁੜੀਆਂ ਬਹੁਤ ਚੰਗੀਆਂ ਵੀ ਹੁੰਦੀਆਂ ਨੇ। ਤੇ ਤੁਹਾਨੂੰ ਪਤਾ ਹੀ ਆ ਜਦੋਂ ਵੱਧ ਪੈਸੇ ਧੇਲੇ ਵਾਲਾ ਬੰਦਾ ਮਿਲ ਜੇ ਤਾਂ ਫਿਰ।
ਸਹੀ ਹੈ ਤੁਹਾਡੀ ਗੱਲ।
ਪੈਸੇ ਦੀ ਕੀਮਤ ਹੈ ਜੀ, ਸਹੀ ਗੱਲ ਪੁੱਛਦਾ। ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਪੈਸੇ ਨਾਲ ਚਾਹੇ ਤੁਸੀਂ ਜੱਗ ਖਰੀਦ ਲਓ, ਚਾਹੇ ਜਹਾਨ ਖਰੀਦ ਲਓ, ਪੈਸਾ ਜ਼ਿੰਦਗੀ ਦੇ ਵਿੱਚ ਇੰਪੋਰਟੈਂਟ ਹੈ ਕੁੜੀਆਂ ਲਈ ਤੇ ਮੁੰਡਿਆਂ ਲਈ, ਦੋਨਾਂ ਲਈ।
ਹਾਂ, ਦੋਨਾਂ ਲਈ ਇੰਪੋਰਟੈਂਟ ਆ ਵੀਰ ਜੀ। ਬਾਕੀ ਦੂਜੀ ਗੱਲ, 100 ਚੋਂ 90% ਕੁੜੀਆਂ ਇੱਧਰੀਆਂ, 10% ਕੁੜੀਆਂ ਸਹੀ ਨੇ ਅੱਜ ਦੇ ਟਾਈਮ 'ਚ।
ਅੱਛਾ।
ਪੁਰਾਣਾ ਟਾਈਮ ਦੇਖਿਆ ਜਾਵੇ, ਕੋਈ ਪੈਸਾ ਨਹੀਂ ਮੈਟਰ ਕਰਦਾ ਸੀ, ਬਸ ਬੰਦੇ ਦਾ ਸਾਥ ਹੁੰਦਾ ਸੀ ਉਦੋਂ।
ਬਿਲਕੁਲ ਬਿਲਕੁਲ।
ਹਾਂਜੀ
ਨਹੀਂ ਮਤਲਬ ਇਹ ਤੁਸੀਂ ਕਹਿ ਰਹੇ ਹੋ ਵੀ ਮੇਰੀ ਲਾਈਫ ਦੇ ਵਿੱਚ ਇੱਕ ਕੁੜੀ ਆਈ, ਇੱਕ ਕੁੜੀ ਨੇ ਤੁਹਾਡੀ ਜ਼ਿੰਦਗੀ ਨੂੰ ਤਖਤਾ ਪਲਟਤਾ, ਤੇ ਮਤਲਬ ਇਸ ਦਾ ਕੀ ਸਭ ਤੋਂ ਵੱਡਾ ਕਾਰਨ ਕੀ ਸੀ ਵੀ ਉਹਦੇ ਵਿੱਚ ਤੁਸੀਂ ਕਿਤੇ ਨਾ ਕਿਤੇ ਕਸੂਰਵਾਰ ਸੀ ਜਾਂ ਉਹ ਕੁੜੀ ਦਾ ਕਿਤੇ ਨਾ ਕਿਤੇ ਮਤਲਬ ਕੋਈ ਹੱਥ ਸੀ ਕਿਸੇ ਗੱਲ 'ਚ?
ਹਾਂਜੀ। ਦੇਖੋ ਜੀ, ਆਪਾਂ ਐਵੇਂ ਕਹੀਏ ਕੁੜੀਆਂ ਮਾੜੀਆਂ ਨੇ, ਮਾੜੀਆਂ ਨੇ, ਹਰੇਕ ਕਿਤੇ ਕੁੜੀਆਂ ਮਾੜੀਆਂ ਵੀ ਨਹੀਂ ਹੁੰਦੀਆਂ, ਕਿਤੇ ਕਿਤੇ ਨਾ ਕਿਤੇ ਗਲਤੀ ਆਪਣੀ ਵੀ ਹੁੰਦੀ ਨੇ।
ਸਹੀ।
ਹਾਂਜੀ, ਆਪਣੀਆਂ ਗਲਤੀਆਂ ਇਹ ਹੁੰਦੀਆਂ ਵੀ ਤੂੰ ਉੱਥੇ ਨਹੀਂ ਜਾਣਾ, ਠੀਕ ਆ, ਉਹਦੀ ਗੱਲ ਨਹੀਂ ਮੰਨਣੀ, ਠੀਕ ਆ, ਵੀ ਮੇਰੀ ਗੱਲ ਹੀ ਮੰਨ, ਤੂੰ ਘਰਦਿਆਂ ਦੀ ਨਾ ਮੰਨ, ਕੁੜੀ ਡਿਪਰੈਸ਼ਨ 'ਚ ਆ ਜਾਂਦੀ ਆ।
ਮਤਲਬ ਰੋਕ ਟੋਕ ਕਰਨਾ ਇਹ ਗਲਤ ਹੈ, ਕੁੜੀਆਂ ਨੂੰ ਰੋਕ ਟੋਕ ਗਲਤ ਨਾ, ਇਹ ਗਲਤ ਹੈ।
ਇਹ ਗਲਤ ਆ।
ਉਹਨਾਂ ਨੂੰ ਕਹਿਣਾ ਚਾਹੀਦਾ ਵੀ ਜਿੱਥੇ ਤੁਸੀਂ ਜਾਣਾ ਜਾਓ, ਕੀ ਖਾਣਾ ਪੀਣਾ ਜੋ ਕਰਨਾ ਕਰੋ, ਪਰ ਤੁਸੀਂ ਲਾਇਲ ਰਹੋ।
ਮੇਨ ਗੱਲ ਹੁੰਦੀ ਆ ਵਿਸ਼ਵਾਸ ਦੀ।
ਵੀ ਸਹੀ ਹੈ।
ਜੇ ਵਿਸ਼ਵਾਸ ਕਰਾਂਗੇ ਫਿਰ ਆਪਣਾ ਪਿਆਰ ਉਮਰ ਭਰ ਵੀ ਆਪਣਾ ਸਾਥ ਦਊਗਾ ਹੀ ਦਊਗਾ। ਠੀਕ ਹੈ ਜੀ। ਜੇ ਮੰਨ ਲਓ ਆਪਾਂ ਰੋਕ ਟੋਕ ਹੱਦ ਤੋਂ ਜ਼ਿਆਦਾ ਹੀ ਕਰਨ ਲੱਗ ਗਏ ਆਪਾਂ ਕੁੜੀ ਤੇ, ਜੇ ਕੁੜੀ ਆਪਣੇ ਤੇ ਕਰਨ ਲੱਗ ਗਈ ਵੀ ਤੂੰ ਕਿਤੇ ਨਹੀਂ ਜਾਣਾ, ਮੇਰੀ ਮੰਨ, ਆਪਦੇ ਦੋਸਤਾਂ ਨਾਲ ਨਹੀਂ ਰਹਿਣਾ, ਨਾ ਖਾਣਾ ਨਾ ਪੀਣਾ, ਤੇ ਤੂੰ ਮੇਰੀ ਗੱਲ ਮੰਨੀ ਚੱਲ, ਨਾ ਘਰਦਿਆਂ ਦੀ ਮੰਨ, ਠੀਕ ਆ, ਇਹ ਕੁੜੀ ਦੀ ਗਲਤ ਗੱਲ ਆ।
ਠੀਕ।
ਠੀਕ ਆ। ਜੇ ਆਪਾਂ ਕੁੜੀ ਨੂੰ ਜ਼ਿਆਦਾ ਰੋਕ ਟੋਕ ਕਰਾਂਗੇ, ਠੀਕ ਆ, ਕੁੜੀ ਆਪਣੇ ਤੇ ਵੀ ਰੋਕ ਟੋਕ ਜ਼ਿਆਦਾ ਕਰੂਗੀ। ਉਹਨੂੰ ਸਿੱਧਾ ਕਹਿ ਦੋ, ਮੈਨੂੰ ਤੇਰੇ ਤੇ ਵਿਸ਼ਵਾਸ ਆ, ਜਿੱਥੇ ਮਰਜ਼ੀ ਜਾ, ਹਾਂ ਜੇ ਤੂੰ ਮੇਰਾ ਵਿਸ਼ਵਾਸ ਤੋੜਿਆ, ਠੀਕ ਆ, ਉਹ ਕੁੜੀ ਨੂੰ ਉੱਥੇ ਹੀ ਖਤਮ ਕਰ ਦੋ, ਮਤਲਬ ਕਿ ਰਿਸ਼ਤਾ ਖਤਮ ਕਰ ਦੋ।
ਯਾਨੀ ਤੁਹਾਡਾ ਕਹਿਣ ਦਾ ਭਾਵ ਇਹ ਹੈ ਵੀ ਚਾਹੇ ਮੁੰਡਾ ਚਾਹੇ ਕੁੜੀ, ਦੋਨਾਂ ਦੇ ਵਿੱਚ ਲਾਇਲਟੀ ਹੋਣੀ ਬਹੁਤ ਜ਼ਰੂਰੀ।
ਬਹੁਤ ਜ਼ਿਆਦਾ ਜ਼ਰੂਰੀ ਹੈ।
ਜੇ ਲਾਇਲਟੀ ਹੋਏਗੀ ਤਾਂ ਸ਼ਾਇਦ ਇਹ ਰਿਸ਼ਤਾ ਉਮਰਾਂ ਤੱਕ ਨਿਭਾਇਆ ਜਾ ਸਕਦਾ।
ਆਬਵੀਅਸਲੀ ਨਿਭੂਗਾ ਵੀਰੇ।
ਠੀਕ ਹੈ ਜੀ।
ਹਾਂਜੀ
ਤੇ ਮੈਨੂੰ ਇੱਕ ਗੱਲ ਹੋਰ ਦੱਸੋ, ਤੇ ਮਤਲਬ ਹੁਣ ਤੁਹਾਡੀ ਤੁਸੀਂ ਮੈਰਿਜ ਕਰਵਾ ਲਈ ਜਾਂ ਨਹੀਂ ਹੋਈ?
ਵੀਰੇ, ਐਵੇਂ ਗਿਆ, ਮੈਰਿਜ ਤਾਂ ਹਜੇ ਤੱਕ ਹੋਈ ਨੀ ਗੀ।
ਠੀਕ ਹੈ ਜੀ।
ਬਾਕੀ ਹਾਂਜੀ।
ਮਤਲਬ ਤੁਹਾਡਾ ਕਹਿਣ ਦਾ ਭਾਵ ਵੀ ਜਦ ਦਾ ਤੁਹਾਡਾ ਬ੍ਰੇਕਅਪ ਹੋਇਆ ਤੇ ਉਦੋਂ ਤੁਸੀਂ ਮਤਲਬ ਖਤਮ ਹੋਣ ਦੀ ਤਾਇਨਾਤ ਚ ਚੱਲ ਪਏ।
ਬ੍ਰੇਕਅਪ ਤਾਂ ਵੀਰੇ ਦੇਖੋ, ਮੈਂ ਤਾਂ ਨਹੀਂ ਮੰਨਦਾ ਮੇਰਾ ਬ੍ਰੇਕਅਪ ਹੋਇਆਗਾ।
ਠੀਕ ਹੈ ਜੀ।
ਠੀਕ ਆ, ਮੈਂ ਤਾਂ ਅੱਜ ਵੀ ਉਹਦਾ ਓਨਾ ਹੀ ਕਰਦਾ, ਉਹ ਵੀ ਓਨਾ ਹੀ ਕਰਦੀ ਹੋਊਗੀ।
ਚੰਗੀ ਗੱਲ।
ਹਾਂਜੀ। ਤੇ ਬਾਕੀ ਐਵੇਂ ਕਹੀ ਜਾਈਏ ਆਪਾਂ ਵੀ ਕੁੜੀ ਨੂੰ ਗਲਤੀ ਕਹੀ ਜਾਈਏ, ਗਲਤ ਨਹੀਂ ਹੈ ਉਹ। ਅੱਜ ਮੈਂ ਕਾਮਯਾਬ ਆ, ਇੱਕ ਉਹ ਕੁੜੀ ਕਰਕੇ ਆ, ਇੱਕ ਮੇਰੇ ਘਰ ਦੇ ਤੇ ਦੂਜਾ ਉਹ ਕੁੜੀ।
ਠੀਕ ਹੈ। ਠੀਕ। ਠੀਕ।
ਹਾਂਜੀ।
ਯਾਨੀ ਮਾਂ-ਬਾਪ ਦੀ ਵੀ ਆਪਣੀ ਜ਼ਿੰਦਗੀ ਦੇ ਵਿੱਚ ਉਨੀ ਕੁ ਅਹਿਮੀਅਤ ਹੈ।
ਮਾਂ ਬਾਪ ਨੇ ਮਤਲਬ ਕਿ ਇੱਥੋਂ ਤੱਕ ਪਹੁੰਚਾਉਣ ਤੱਕ ਮਤਲਬ ਕਿ ਪੈਸੇ ਧੇਲੇ ਲਾਏ ਮੇਰੇ ਤੇ। ਠੀਕ ਹੈ ਜੀ। ਅੱਜ ਮੈਂ ਕਾਮਯਾਬ ਆ ਮਾਂ ਬਾਪ ਕਰਕੇ ਵੀ ਆ, ਤੇ ਮੈਨੂੰ ਇਸ ਰਸਤੇ ਦੇ ਵਿੱਚ ਪਾਇਆ ਇੱਕ ਨਾ ਇੱਕ ਉਹ ਕੁੜੀ ਨੇ ਪਾਇਆ।
ਠੀਕ। ਠੀਕ।
ਜਿਵੇਂ ਕਹਿ ਸਕਦੇ ਹਾਂ ਜੀ, ਕੁੜੀਆਂ ਮਾੜੀਆਂ ਨਹੀਂ ਹੁੰਦੀਆਂ, ਕੁੜੀਆਂ ਚੰਗੀਆਂ ਵੀ ਨਹੀਂ ਹੁੰਦੀਆਂ, ਦੋਨੇ ਗੱਲਾਂ।
ਹਾਂਜੀ, ਚੰਗੀਆਂ ਵੀ ਨਹੀਂ ਹੁੰਦੀਆਂ, ਮਾੜੀਆਂ ਵੀ ਨਹੀਂ ਹੁੰਦੀਆਂ। ਬਾਕੀ ਆਪਾਂ ਤਾਂ ਹਰੇਕ ਕੁੜੀ ਨੂੰ ਮਤਲਬ ਕਿ ਰਿਸਪੈਕਟ ਹੀ ਦੇਵਾਂਗੇ। ਜੇ ਰਿਸਪੈਕਟ ਦੇਵਾਂਗੇ, ਅਗਲੀ ਆਪਾਂ ਨੂੰ ਵੀ ਦੇਊਗੀ ਰਿਸਪੈਕਟ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਹੁਣ ਤੁਹਾਨੂੰ ਕੋਈ ਮਾੜਾ ਮੋਟਾ ਪਤਾ ਲੱਗਿਆ ਹੋਵੇ ਵੀ ਉਹਦੇ ਬਾਰੇ ਜਾਂ ਕੋਈ ਗੱਲਬਾਤ ਬਿਲਕੁਲ ਹੀ?
ਨਹੀਂ ਵੀਰੇ, ਬਸ ਬਾਕੀ।
ਨਹੀਂ ਨਹੀਂ, ਤੁਸੀਂ ਬਿਲਕੁਲ ਆਪਦਾ ਜੋ ਤੁਹਾਡੇ ਦਿਲ ਦਿਮਾਗ ਦੇ ਵਿੱਚ ਹੈ, ਮੈਨੂੰ ਖੁੱਲ੍ਹ ਕੇ ਦੱਸੋ, ਕੋਈ ਗੱਲ ਨਹੀਂ। ਜਦੋਂ ਸ਼ਾਇਦ ਤੁਹਾਡੀਆਂ ਗੱਲਾਂ ਸੁਣ ਕੇ ਜਿਹੜੀ ਆਉਣ ਵਾਲੀ ਪੀੜ੍ਹੀ ਕਹਿ ਲਈਏ ਜਾਂ ਜਿਹੜੇ ਲੋਕ ਦੇਖ ਰਹੇ ਨੇ ਜਾਂ ਇਹ ਚੀਜ਼ ਦੇ ਵਿੱਚ ਖੁੱਬੇ ਹੋਏ ਨੇ, ਸ਼ਾਇਦ ਉਹਨਾਂ ਨੂੰ ਥੋੜਾ ਬਹੁਤਾ ਇਹ ਚੀਜ਼ ਦੇ ਵਿੱਚ ਜੇ ਕੋਈ ਗਲਤ ਹੋਊਗੀ ਤਾਂ ਉਹਨਾਂ ਨੂੰ ਸ਼ਾਇਦ ਅਕਲ ਆ ਜੇ, ਪੰਜਾਬੀ ਦੇ ਵਿੱਚ ਕਹਿ ਲਈਏ।
ਅੱਜ ਕੱਲ੍ਹ ਤਾਂ ਵੀਰੇ ਸਹੀ ਗੱਲ ਦੱਸਾਂ, ਪਿਆਰ ਜਿਸਮਾਂ ਤੱਕ ਹੀ ਰਹਿ ਗਏ ਨੇ।
ਠੀਕ ਹੈ ਜੀ।
ਹਾਂਜੀ, ਅੱਜ ਕੱਲ੍ਹ ਮੁੰਡਿਆਂ ਦੀ ਸੋਚ ਦੱਸ ਦੇਣਾ, ਆਪਾਂ ਖੁਦ ਆਪਾਂ ਮੁੰਡੇ ਹੀ ਆ, ਆਪਣੀ ਖੁਦ ਦੀ ਸੋਚ ਦੱਸ ਦਿੰਦੇ ਆ। ਅੱਜ ਕੱਲ੍ਹ ਨੂੰ ਐ ਹੁੰਦਾ ਮੁੰਡਿਆਂ ਨੂੰ ਵੀ ਇੱਕ ਆਈ, ਦੂਜੀ ਆਈ, ਤੀਜੀ ਆਈ, ਬਸ ਆਈ ਜਾਵੇ, ਉਹਨਾਂ ਨੂੰ ਐ ਹੁੰਦਾ, ਜਿਸਮ ਤੱਕ ਹੁੰਦਾ।
ਦੇਹ ਵਪਾਰ ਦਾ ਧੰਦਾ ਬਣਾ ਲਿਆ।
ਦੇਹ ਵਪਾਰ ਦਾ ਧੰਦਾ, ਸਹੀ ਆ। ਹਾਂਜੀ, ਤੇ ਦੂਜੀ ਗੱਲ ਬਾਕੀ ਕੁੜੀਆਂ ਵੀ 100 ਚੋਂ 100% ਇਹੀ ਕੁਝ ਚਾਹੁੰਦੀਆਂ ਨੇ ਅੱਜ ਕੱਲ੍ਹ ਤਾਂ। ਤੇ ਮੰਨ ਲਓ ਕੋਈ ਕਿਸੇ ਤੇ ਵੀ ਲਾ ਲਓ, ਆਪਣੇ ਤੇ ਹੀ ਲਾ ਲਓ ਚਾਹੇ।
ਜਾਣੀ ਜਨਰੇਸ਼ਨ ਹੀ ਇਦਾਂ ਦੀ ਹੋ ਗਈ ਵੀ ਦੋਨਾਂ ਧਿਰਾਂ ਦੇ ਵਿੱਚ, ਜਾਣੀ ਦੋਨੇ ਮੁੰਡੇ ਤੇ ਕੁੜੀਆਂ ਦੇ ਵਿੱਚ ਇੱਕੋ ਹੀ ਥਾਟ ਚੱਲ ਰਹੇ ਨੇ, ਜੋ ਕਿ ਆਪਾਂ ਇਹਦੇ ਬਾਰੇ ਬੋਲੇ ਆ, ਪਹਿਲਾਂ ਵੀ ਬੋਲੇ ਆ ਤੇ ਸ਼ਾਇਦ ਆਡੀਅੰਸ ਵੀ ਸਮਝ ਰਹੀ ਹੋਣੀ।
ਇੱਕੋ ਹੀ ਥਾਟ ਚੱਲ ਰਿਹਾ।
ਤੇ ਬਾਈ ਜੀ, ਹੁਣ ਮੈਨੂੰ ਤੁਸੀਂ ਇਹ ਦੱਸੋ ਵੀ ਤੁਸੀਂ ਅੱਜ ਕੱਲ ਠੀਕ ਆ ਆਪਦੀ ਵਧੀਆ ਜਿੱਥੇ ਵੀ ਜੌਬ ਕਰ ਰਹੇ ਹੋ ਜਾਂ ਕੋਈ ਵੀ ਕੰਮ ਕਰ ਰਹੇ ਹੋ, ਤੁਹਾਡਾ ਖੁਦ ਦਾ ਬਿਜ਼ਨਸ ਆ, ਉੱਥੇ ਸੈਟੀਸਫਾਈਡ ਹੋ?
ਫੁੱਲ ਸੈਟੀਸਫਾਈਡ ਹੈ ਵੀਰੇ।
ਠੀਕ ਹੈ।
ਹਾਂਜੀ।
ਤੇ ਤੁਹਾਡੀ ਕੋਈ ਗੱਲਬਾਤ ਹੁਣ, ਕੋਈ ਰਾਬਤਾ ਕੋਈ ਉਹਨਾਂ ਦੇ ਬ੍ਰੇਕਅਪ ਹੋਣ ਤੋਂ ਬਾਅਦ ਜਾਂ ਕੁਛ ਇਦਾਂ ਦਾ ਕਦੇ ਹੋਇਆ ਕਿ ਨਹੀਂ ਹੋਇਆ?
ਨਹੀਂ ਵੀਰੇ, ਹੁਣ ਤੱਕ ਤਾਂ ਕੁਝ ਵੀ ਨਹੀਂ ਹੋਇਆ।
ਅੱਛਾ, ਜੇ ਮਤਲਬ ਸਾਡੇ ਚੈਨਲ ਰਾਹੀਂ, ਤੁਹਾਡੇ ਪੌਡਕਾਸਟ ਦਿੰਦੇ ਰਾਹੀਂ ਵੀ ਜੇ ਉਹ ਅਕਸਰ ਦੇਖ ਰਹੇ ਹੋਏ ਤਾਂ ਤੂੰ ਕੀ ਕਹਿਣਾ ਚਾਹੇਂਗਾ ਬਾਈ?
ਹਾਂਜੀ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਜਿੱਥੇ ਵੀ ਰਵੇ ਉਹ ਖੁਸ਼ ਰਵੇ, ਰੱਬ ਉਹਨੂੰ ਖੁਸ਼ ਰੱਖੇ ਬਸ।
ਠੀਕ ਹੈ।
ਹਾਂਜੀ।
ਮਤਲਬ ਤਰੱਕੀਆਂ ਬਖਸ਼ੇ ਮਾਲਕ।
ਤਰੱਕੀਆਂ ਬਖਸ਼ੇ ਮਾਲਕ। ਹਾਂਜੀ।
ਠੀਕ ਹੈ।
ਹਾਂਜੀ।
ਤੇ ਮਤਲਬ ਤੁਸੀਂ
ਅੱਜ ਮੈਨੂੰ ਰੋਟੀ ਜੋਗਾ ਕੀਤਾ ਉਹਦੇ ਕਰਕੇ ਹੋਇਆ, ਅੱਜ ਜੋ ਵੀ ਹੋਇਆ ਮੈਂ ਉਹਦੇ ਕਰਕੇ ਹੋਇਆ।
ਅੱਛਾ, ਠੀਕ ਹੈ।
ਹਾਂਜੀ।
ਤੇ ਇੱਕ ਗੱਲ ਹੋਰ ਦੱਸੋ ਬਾਈ ਜੀ, ਛੋਟਾ ਜਿਹਾ ਮੇਰੇ ਸਵਾਲ ਹੈ ਮਨ ਦੇ ਵਿੱਚ, ਕਈ ਵਾਰੀ ਇਦਾਂ ਹੁੰਦਾ ਹਨਾ ਵੀ ਆਪਾਂ ਕੁੜੀਆਂ ਨੂੰ ਕਹਿ ਦਿੰਦੇ ਆ ਉਹਨੇ ਧੋਖਾ ਦਿੱਤਾ, ਉਹਨੇ ਇਦਾਂ ਕਰਿਆ ਮੇਰੇ ਨਾਲ, ਕਦੇ ਇਦਾਂ ਕਰਿਆ।
ਹਾਂਜੀ।
ਤੁਸੀਂ ਕਦੇ ਕੋਸ਼ਿਸ਼ ਕੀਤੀ ਪੁੱਛਣ ਦੀ ਵੀ ਕੀ ਪਤਾ ਉਹਦੀ ਮਜਬੂਰੀ ਹੋ ਸਕੇ ਤੁਹਾਨੂੰ ਛੱਡਣਾ ਜਾਂ ਤੁਹਾਡੇ ਨਾਲ ਅਲੱਗ ਹੋਣਾ ਜਾਂ ਬ੍ਰੇਕਅਪ ਕਹਿ ਲਈਏ, ਜਾਂ ਤੁਹਾਡੇ ਦਿਲ ਦੇ ਵਿੱਚ ਕੀ ਖਿਆਲ ਹੈ ਇਸ ਚੀਜ਼ ਬਾਰੇ ਵੀ ਕੀ ਹੋ ਸਕਦਾ?
ਮੇਰੇ ਹਿਸਾਬ ਨਾਲ ਤਾਂ ਏਦਾਂ ਹੀ ਲੱਗਦਾ ਉਹਦੀਆਂ ਮਜਬੂਰੀਆਂ ਹੀ ਹੋਣਗੀਆਂ ਕਿ ਹਰੇਕ ਕੁੜੀ ਦੀ ਕੋਈ ਨਾ ਕੋਈ ਮਜਬੂਰੀ ਹੁੰਦੀ ਆ।
ਹੁੰਦੀ ਹੈ।
ਬਾਕੀ ਮੇਨ ਵੀਰੇ ਘਰਦਿਆਂ ਤੇ ਡਿਪੈਂਡ ਕਰਦਾ।
ਸਹੀ ਹੈ ਜੀ, ਸਹੀ।
ਹਾਂਜੀ, ਜੇ ਘਰ ਦੇ ਮੰਨ ਜਾਂਦੇ ਤਾਂ ਹੋ ਵੀ ਜਾਂਦਾ, ਹੈ ਕਿ ਨਹੀਂ?
ਨਹੀਂ।
ਜੇ ਘਰ ਦੀ ਨਾ ਮੰਨੇ ਉਹ ਕੀ ਕਰਦੀ? ਜੇ ਭੱਜ ਵੀ ਜਾਂਦੇ ਕੋਈ ਇਸ਼ੂ ਨਹੀਂ ਸੀ, ਭੱਜਣ ਦਾ ਵੀ ਕੋਈ ਇਸ਼ੂ ਨਹੀਂ ਸੀ।
ਸਹੀ।
ਠੀਕ ਹੈ ਜੀ। ਤੇ ਭੱਜ ਕੇ ਕੀ, ਨਾਲੇ ਮੈਂ ਆਪਦੇ ਮਾਂ ਬਾਪ ਦੀ ਬੇਇੱਜ਼ਤੀ ਕਰਾਉਂਦਾ, ਨਾਲੇ ਉਹ ਆਪਣੇ ਦੀ ਕਰਾਉਂਦੀ।
ਜ਼ਿੰਦਗੀ। ਸਹੀ ਹੈ, ਸਹੀ ਹੈ।
ਹਾਂਜੀ ਹਾਂ।
ਦੇਖੋ, ਮੈਂ ਮੇਰੇ ਮਨ ਦੇ ਵਿੱਚ ਸਵਾਲ ਤਾਂ ਬੜੇ ਅੜੇ ਹੋਏ ਨੇ, ਪਰ ਕੁਝ ਗੱਲਾਂ ਇਦਾਂ ਦੀਆਂ ਹੁੰਦੀਆਂ ਨਹੀਂ ਔਨ ਕੈਮਰਾ ਕਰ ਸਕਦੇ, ਸੀਮਤ ਰਹਿ ਕੇ ਹੀ ਕੁਝ ਗੱਲਾਂ ਪੁੱਛੀਆਂ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਮਤਲਬ ਹੁਣ ਤੁਸੀਂ ਆਪਣੀ ਮੈਰਿਜ ਬਾਰੇ ਅੱਗੇ ਜਾਂ ਕੁਝ ਸੋਚਿਆ ਜਾਂ ਤੁਸੀਂ ਇਹ ਚਾਹੁੰਦੇ ਹੋ?